ਅੱਜ ਆਪਾਂ ਚਾਰ ਵੱਡੀਆਂ ਜਿਹੜੀਆਂ ਅਹਿਮ ਖਬਰਾਂ ਨੇ, ਉਹਨਾਂ ਤੇ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਜੇ ਸ਼ੇਅਰ ਨਹੀਂ ਕਰਨਾ, ਘੱਟੋ ਘੱਟ ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਜਿਹੜੀਆਂ ਕਿ ਕਰਨਲ ਪਰਿਵਾਰ ਦੇ ਨਾਲ ਜੁੜਿਆ ਮੁੱਦਾ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਨਰਿੰਦਰਦੀਪ ਸਿੰਘ ਬਠਿੰਡੇ ਵਾਲਾ ਪੁਲਿਸ ਵੱਲੋਂ ਮਾਰਿਆ ਗਿਆ ਤੇ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਨੂੰ ਕਿਸ ਤਰ੍ਹਾਂ ਮਾਰਿਆ ਗਿਆ, ਫਾਂਸੀ ਦਿੱਤੀ ਗਈ ਜਾਂ ਕੋਈ ਜ਼ਹਿਰੀਲਾ ਟੀਕਾ ਲਗਾਇਆ ਗਿਆ, ਇਹਦੇ ਬਾਬਤ ਗੱਲਬਾਤ ਕਰਾਂਗੇ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਜਿਹੜੀ ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਲ ਕਿ ਗਿਆਰਾਂ ਨਵੰਬਰ ਜਿਸ ਦਿਨ ਪੰਜਾਬ ਦੇ ਵਿੱਚ ਵੋਟਾਂ ਸੀ ਤੇ ਉਦੋਂ ਕਈ ਇੱਕ ਹੋਰ ਸਟੇਟਾਂ ਦੇ ਵਿੱਚ ਵੋਟਾਂ ਪਈਆਂ ਤੇ ਉਹਨਾਂ ਦੀ ਜਿਹੜੀ ਤਰੀਕ ਸੀ ਉਹ ਨਿਸ਼ਚਿਤ ਕੀਤੀ ਗਈ ਸੀ ਕਿ ਜਿਹੜਾ ਸੁਪਰੀਮ ਕੋਰਟ ਵੱਲੋਂ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਜੇਕਰ ਕੇਂਦਰ ਸਰਕਾਰ ਇਹਦੇ ਉੱਪਰ ਫੈਸਲਾ ਨਹੀਂ ਲੈਂਦੀ, ਕਿਉਂਕਿ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਉੱਨੀ ਸਾਲਾਂ ਤੋਂ ਜਿਹੜਾ ਫਾਂਸੀ ਦੀ ਚੱਕੀਆਂ ਦੇ ਵਿੱਚ ਪਿਸ ਰਿਹਾ ਗਾ ਤੇ ਬਾਰ-ਬਾਰ ਉਹ ਸ਼੍ਰੋਮਣੀ ਕਮੇਟੀ ਨੂੰ ਵੀ ਜਿਹੜਾ ਚਿੱਠੀ ਪੱਤਰ ਲਿਖ ਰਿਹਾ ਕਿ ਮੇਰੀ ਜਿਹੜੀ ਇਹ ਤਰੀਕ ਆ ਇਹਦਾ ਨਿਪਟਾਰਾ ਕਰੋ, ਅੱਗੇ ਨਾ ਪਾਓ। ਜੇਕਰ ਕੇਂਦਰ ਇਹਦੇ ਉੱਤੇ ਰਹਿਮ ਦੀ ਰਹਿਮ ਕਰਦੀ ਆ, ਜਾਣੀ ਕਿ ਭਾਵ ਉਮਰ ਕੈਦ ਦੇ ਵਿੱਚ ਤਬਦੀਲ ਕਰਦੀ ਆ ਤਾਂ ਠੀਕ ਆ, ਤੇ ਨਹੀਂ ਉਹ ਉਹਨੇ ਕਿਹਾ ਕਿ ਜਿਹੜਾ ਮੇਰਾ ਜਿਹੜਾ ਫਾਂਸੀ ਦਾ ਜੋ ਉਹਨਾਂ ਨੂੰ ਸਜ਼ਾ ਹੋਈ ਆ ਇਹਨੂੰ ਲਟਕਾਇਆ ਨਾ ਜਾਵੇ। ਪਰ ਗਿਆਰਾਂ ਨਵੰਬਰ ਦੀ ਤਰੀਕ ਪਈ ਆ, ਉਸ ਤੋਂ ਬਾਅਦ ਜਿਹੜਾ ਅਜੇ ਤੱਕ ਮੀਡੀਆ ਦੇ ਵਿੱਚ ਕੋਈ ਬਿਆਨ ਨਹੀਂ ਆਇਆ, ਜਿਹੜਾ ਕਿ ਸਾਰਾ ਕੁਝ ਇੱਕ ਦੱਬਿਆ ਦਬਾਇਆ ਰਹਿ ਗਿਆ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਜਿਹੜੀ ਕਿ ਅਪੀਲਾਂ ਪਾਈਆਂ ਸੀ ਉਹਦੇ ਵਿੱਚ ਇਹ ਦਰਸਾਇਆ ਗਿਆ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜਾਂ ਤਾਂ ਕੋਈ ਜ਼ਹਿਰੀਲਾ ਟੀਕਾ, ਘਾਤਕ ਟੀਕਾ ਲਗਾ ਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਜਾ ਸਕਦਾ, ਸ਼ਹੀਦ ਕੀਤਾ ਜਾ ਸਕਦਾ, ਜਾਂ ਫਿਰ ਕੋਈ ਗੈਸ ਪਲਾਂਟ ਦੇ ਰਾਹੀਂ, ਜਾਂ ਫਿਰ ਫਾਂਸੀ, ਜਾਣੀ ਕਿ ਦੋ ਤਿੰਨ ਸੁਝਾਅ ਜਿਹੜੇ ਕਿ ਉਸ ਟਾਈਮ ਦਿੱਤੇ ਗਏ ਸੀ। ਜਿਹੜਾ ਕੇਂਦਰ ਸਰਕਾਰ ਨੇ ਕਿਹਾ ਕਿ ਕੋਈ ਬੰਦਾ ਦੋਸ਼ੀ ਹੋਵੇ, ਫਾਂਸੀ ਦੀ ਸਜ਼ਾ ਕੱਟ ਰਿਹਾ ਹੋਵੇ, ਉਹਦਾ ਜਿਹੜਾ ਇੱਕ ਉਹਨੂੰ ਆਪਣਾ ਜਿਹੜਾ ਕਾਇਦੇ ਕਾਨੂੰਨ ਮੁਤਾਬਕ ਉਹਨੂੰ ਹੱਕ ਹੁੰਦਾ ਗਾ, ਤੇ ਅਸੀਂ ਜਿਹੜੇ ਕਿ ਫਾਂਸੀ ਦੀ ਸਜ਼ਾ ਦੇਣ ਦੇ ਵਿੱਚ ਹੱਕ ਦੇ ਵਿੱਚ ਆ। ਪਰ ਗਿਆਰਾਂ ਨਵੰਬਰ ਤੋਂ ਬਾਅਦ ਅੱਜ ਤੱਕ ਜਿਹੜਾ ਇਹ ਮੁੱਦਾ ਗਾ ਕਿਉਂ ਚੁੱਪ ਹੋਇਆ, ਕਿਉਂ ਸ਼ਾਂਤ ਹੋਇਆ, ਇਹ ਤੇ ਇੱਕ ਵੱਡਾ ਸਵਾਲ, ਵੱਡੇ ਸੰਕੇਤ ਖੜੇ ਕਰਦਾ ਗਾ। ਇਹਦੇ ਨਾਲ ਤੁਹਾਨੂੰ ਮੈਂ ਜੁੜੀ ਹੋਈ ਖਬਰ ਵੀ ਦੱਸੂਗਾ ਕਿ ਕਿਉਂ ਸੰਕੇਤ ਖੜੇ ਕਰਦਾ ਹੈਗਾ। ਤੁਸੀਂ ਕਈ ਮਾਮਲਿਆਂ ਦੇ ਵਿੱਚ ਵੇਖਿਆ ਹੋਣਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪਹਿਲਾਂ ਨੂੰ ਟੋਕ ਕੇ ਦੇਖਿਆ ਜਾਂਦਾ ਲੋਕਾਂ ਨੂੰ ਕਿ ਲੋਕ ਗੁੱਸੇ 'ਚ ਤਾਂ ਨਹੀਂ, ਭੜਕਦੇ ਤਾਂ ਨਹੀਂ, ਕਿ ਸਿੱਖ ਕੌਮ ਖੜੀ ਤਾਂ ਨਹੀਂ ਹੁੰਦੀ, ਜਾਂ ਚਾਹੇ ਕੋਈ ਮਰਜ਼ੀ ਕੌਮ ਹੋਵੇ, ਤਾਂ ਫਿਰ ਉਹਨਾਂ ਨੂੰ ਜਿਹੜਾ ਕਈ ਦਹਾਕਿਆਂ ਤੱਕ ਜਿਹੜਾ ਉਹਦੀ ਇਹ ਨਹੀਂ ਦੱਸਿਆ ਜਾ ਰਿਹਾ ਕਿ ਬੰਦਾ ਜਿਉਂਦਾ ਜਾਂ ਉਹਨੂੰ ਮਾਰ ਦਿੱਤਾ ਗਿਆ। ਇਹ ਕਈ ਦੇਸ਼ਾਂ ਦੇ ਵਿੱਚ ਹੁੰਦਾ, ਸ਼ਾਇਦ ਇੰਡੀਆ ਦੇ ਵਿੱਚ ਕੁਝ ਕੁ ਥਾਵਾਂ ਤੇ ਇਹ ਗੱਲਬਾਤ ਜ਼ਰੂਰ ਆ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਕਿ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਬੰਦ ਸੀ, ਨਾ ਤਾਂ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਉਸ ਤੋਂ ਬਾਅਦ ਕੋਈ ਚਿੱਠੀ ਬਾਹਰ ਆਈ ਆ, ਨਾ ਉਹਨਾਂ ਦੀ ਭੈਣ ਵੱਲੋਂ ਕੋਈ ਸੰਦੇਸ਼ ਬਾਹਰ ਆਇਆਗਾ ਤੇ ਨਾ ਹੀ ਜਿਹੜਾ ਫਿਲਹਾਲ ਤੇ ਉਸ ਤੋਂ ਬਾਅਦ ਕੋਈ ਡਾਕਟਰੀ ਮੁਆਇਨਾ ਕੀਤਾ ਗਿਆ, ਨਹੀਂ ਤਾਂ ਅੱਗੇ ਹਫ਼ਤੇ ਦੋ ਹਫ਼ਤਿਆਂ ਬਾਅਦ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ ਸੀ। ਪਰ ਇਹ ਵੱਡੇ ਸਵਾਲ ਖੜੇ ਹੁੰਦੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਲ ਕਿਤੇ ਇਹ ਗੁਪਤ ਤਰੀਕਾ ਤਾਂ ਨਹੀਂ ਖੇਡਿਆ ਜਾ ਰਿਹਾ ਸਰਕਾਰਾਂ ਵੱਲੋਂ। ਇਹ ਇੱਕ ਵੱਡੀ ਚਾਲ ਆ, ਇਹਨੂੰ ਸਮਝਣ ਦੀ ਜ਼ਰੂਰਤ ਆ। ਨਾਲ ਹੀ ਤੁਹਾਨੂੰ ਮੈਂ ਇਹਦੀ ਖਬਰ ਦੱਸ ਦਾਂਗਾ, ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਦੇ ਨਾਲ ਜੁੜੀ ਖਬਰ ਆ। ਹੁਣ ਦੱਸਿਆ ਜਾ ਰਿਹਾ ਕਿ ਅਠਾਰਾਂ ਦਿਨ ਪਹਿਲਾਂ ਉਹਨਾਂ ਨੂੰ ਕੁਝ ਰਿਪੋਰਟਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਫਾਂਸੀ ਦਿੱਤੀ ਗਈ ਆ, ਕੋਈ ਕਹਿੰਦਾ ਕਿ ਉਹਨੂੰ ਜਿਹੜਾ ਜ਼ਹਿਰ ਦੇ ਕੇ ਮਾਰਿਆ ਗਿਆ। ਇਹ ਵੱਡੇ ਸਵਾਲ ਖੜੇ ਹੁੰਦੇ ਆ। ਨਾ ਤਾਂ ਉਹਨਾਂ ਦੀ ਜਿਹੜੀਆਂ ਭੈਣਾਂ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਜਾਂਦਾ, ਨਾ ਹੀ ਉਹਦੇ ਪਰਿਵਾਰ ਨੂੰ। ਕਿ ਇੱਥੋਂ ਤੱਕ ਜਿਹੜਾ ਕਿ ਪੂਰਾ ਜਿਹੜਾ ਪਾਕਿਸਤਾਨ ਦੇ ਵਿੱਚ ਮੁਜ਼ਾਹਰੇ ਹੋ ਰਹੇ ਆ, ਇੱਥੋਂ ਤੱਕ ਕਿ ਉੱਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਥੱਲੇ ਡੇਗ ਕੇ ਠੋਡੇ ਮਾਰੇ ਜਾਂਦੇ ਆ। ਜਾਣੀ ਕਿ ਪੂਰਾ ਜਿਹੜਾ ਇਸ ਟਾਈਮ ਆ ਜਿਹੜਾ ਮਨੀਰ ਜਿਹੜਾ ਦੱਸਿਆ ਜਾ ਰਿਹਾ ਮੁੱਖ ਦੋਸ਼ੀ ਆ ਤੇ ਉਹਦੇ ਨਾਲ ਲਾਗ ਡਾਟ ਦੱਸੀ ਜਾ ਰਹੀ ਸੀ ਇਮਰਾਨ ਖਾਨ ਦੀ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਡੇਗਦਾ ਗਾ ਤੇ ਉਹਦੇ ਸਹਾਰੇ ਦੇ ਨਾਲ ਸਾਰਾ ਕੁਝ ਵਰਤਾਰਾ ਦੱਸਿਆ ਜਾ ਰਿਹਾ ਹੋ ਰਿਹਾ। ਤੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਸਤਾਰਾਂ ਅਠਾਰਾਂ ਦਿਨ ਪਹਿਲਾਂ ਇਹ ਦੱਸਿਆ ਜਾ ਰਿਹਾ ਕਿ ਕੁਝ ਕਹਿੰਦੇ ਆ ਕਿ ਫਾਂਸੀ ਦਿੱਤੀ ਗਈ ਆ, ਕੁਝ ਕਹਿੰਦੇ ਅਜੇ ਦਿੱਤੀ ਜਾ ਸਕਦੀ ਆ, ਵੀ ਜਾਣੀ ਕਿ ਉਹਦਾ ਵੀ ਓਹਲਾ ਰੱਖਿਆ ਜਾ ਸਕਦਾ ਤੇ ਹੋ ਸਕਦਾ ਕਿ ਉਹਦਾ ਸੱਚ ਆ ਜਿੰਨਾ ਤੱਕ ਉੱਥੋਂ ਦੇ ਲੋਕ ਭਟਕ ਰਹੇ ਆ ਉਹ ਸੱਚ ਬਾਹਰ ਨਾ ਆਵੇ। ਜਾਂ ਤਾਂ ਭਾਈ ਕੋਈ ਬੈਟ ਵੀਡੀਓ ਜਾਰੀ ਹੁੰਦੀ ਜੇਲ੍ਹ ਦੇ ਵਿੱਚੋਂ ਜਾਂ ਕੋਈ ਬਿਆਨ ਆਉਂਦਾ, ਪਰ ਕਿਸੇ ਦਾ ਬਿਆਨ ਤੱਕ ਨਹੀਂ ਆਇਆ। ਇਹ ਵੱਡੇ ਸਵਾਲ ਖੜੇ ਕਰਦੀਆਂ ਇਹ ਚੀਜ਼ਾਂ, ਆਪਣੇ ਆਪ ਦੇ ਵਿੱਚ ਇੱਕ ਸੋਚ ਕੇ ਦੇਖੋ। ਪਰ ਕਈ ਹੁੰਦੇ ਆ ਕਿ ਅਸੀਂ ਤਾਂ ਜੀ ਇਹ ਨੁਕਸ ਕੱਢਣਾਗਾ, ਇਹ ਫਲਾਨਾ ਬੋਲਦਾਗਾ, ਇਹ ਧਮਕਾ ਬੋਲਦਾ, ਅਸੀਂ ਤਾਂ ਥੱਲੇ ਇਹਨੂੰ ਇਸ ਤਰ੍ਹਾਂ ਲਿਖਣਾ, ਇਹਦੀ ਗੱਲ ਦੇ ਨਾਲ ਸਹਿਮਤ ਨਹੀਂ ਹੋਣਾ। ਸਹਿਮਤ ਹੋ ਨਾ ਹੋ ਇਹ ਵੱਖਰਾ ਵਿਸ਼ਾ ਗਾ, ਪਰ ਵਿਚਾਰਨ ਵਾਲੀ ਗੱਲ ਇਹ ਜ਼ਰੂਰ ਆ। ਅਗਲੀ ਖਬਰ ਜੁੜੀ ਆ ਬਠਿੰਡੇ ਤੋਂ ਨਰਿੰਦਰਦੀਪ ਸਿੰਘ, ਜਿਹੜਾ ਕਿ ਤੇਈ ਮਈ ਜਿਹੜਾ ਦੋ ਹਜ਼ਾਰ ਪੱਚੀ ਨੂੰ ਜਿਹੜਾ ਇੱਕ ਪੁਲਿਸ ਨੇ ਜਿਹੜਾ ਚੁੱਕ ਕੇ ਜਿਹੜਾ ਕਰੰਟ ਲਾ ਲਾ ਕੇ ਉਹਨੂੰ ਮਾਰ ਮੁਕਾ ਦਿੱਤਾ। ਤੁਹਾਨੂੰ ਦੱਸਿਆ ਸੀ ਕਿ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜੀ ਇੱਕ ਰਿਪੋਰਟ ਆ ਉਹ ਪੇਸ਼ ਕੀਤੀ ਗਈ ਆ, ਉਹਦੇ ਬਾਬਤ ਜਿਹੜੀ ਹਾਈ ਕੋਰਟ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਸੀਬੀਆਈ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਉਹਦੀਆਂ ਰਿਪੋਰਟਾਂ ਆਈਆਂ ਸੀ ਉਦੋਂ ਇਹ ਦਰਸਾਇਆ ਗਿਆ ਸੀ ਕਿ ਕਰੀਬ ਕਿ ਇੰਨੇ ਕਰੰਟ ਲਾਏ ਗਏ ਕਿ ਇੱਕ ਸੌ ਬੱਤੀ ਝਟਕੇ ਲਗਾਏ ਗਏ। ਇੱਕ ਸੌ ਬੱਤੀ ਤੋਂ ਬਾਅਦ ਹੁਣ ਜਿਹੜੇ ਵੱਡੇ ਝਟਕਿਆਂ ਦੀ ਗੱਲ ਕੀਤੀ ਜਾ ਰਹੀ ਆ, ਉਹ ਸੋਲਾਂ ਅਹਿਮ ਝਟਕੇ ਨੇ ਜਿਹੜੇ ਕਰੰਟ ਦੇ, ਜਿਨ੍ਹਾਂ ਦੇ ਨਾਲ ਨਰਿੰਦਰਦੀਪ ਸਿੰਘ ਦੀ ਮੌਤ ਹੁੰਦੀ ਆ। ਬੜੀ ਪੁਲਿਸ ਨੇ ਕਹਾਣੀ ਘੜੀ, ਬੜਾ ਕੁਛ ਕੀਤਾ, ਪਰ ਕਹਿੰਦੇ ਹੁੰਦੇ ਆ ਸੱਚ ਕਦੇ ਦਬਦਾ ਨਹੀਂ ਹੁੰਦਾ। ਫਿਰ ਆਪਣੀ ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੱਤਾ ਅਸੀਂ ਪਰਚਾ ਦਰਜ ਕਰ ਦਿੱਤਾ, ਤੇ ਬਾਅਦ 'ਚ ਕਹਿੰਦੇ ਜੀ ਫਰਾਰ ਹੋ ਗਏ। ਇਹਨਾਂ ਦੀ ਪੁਲਿਸ ਅਣਪਛਾਤੀ ਹੋ ਜਾਂਦੀ ਆ, ਇਹਨਾਂ ਦੀ ਪੁਲਿਸ ਫਰਾਰ ਹੋ ਜਾਂਦੀ ਆ, ਤੇ ਨਾਲ ਹੀ ਇਹਦੇ ਮਾਮਲਾ ਜੁੜਿਆਗਾ ਕਿ ਹੁਣ ਵੇਖਦੇ ਆ ਕਿ ਮਾਮਲਾ ਕਿੱਥੋਂ ਤੱਕ ਜਾਂਦਾ ਹੈਗਾ, ਕਿ ਕੀ ਨਰਿੰਦਰਦੀਪ ਸਿੰਘ ਨੂੰ ਇਨਸਾਫ ਮਿਲ ਸਕੂਗਾ। ਜਿਸ ਤਰ੍ਹਾਂ ਆਪਾਂ ਦੇਖਦੇ ਆ ਨਾਲ ਖਬਰ ਜੁੜੀ ਆ ਕਰਨਲ ਬਾਠ ਦੇ ਨਾਲ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਰਨਲ ਬਾਠ ਦਾ ਮੁੱਦਾ ਉਦੋਂ ਸੁਰਖੀਆਂ ਦੇ ਵਿੱਚ ਆਇਆ ਜਦੋਂ ਕਿ ਇੱਕ ਜਸਪ੍ਰੀਤ ਸਿੰਘ ਨਾਮ ਦਾ ਨੌਜਵਾਨ ਆ ਸੀਆਂ ਦੌਦ ਵਾਲਾ, ਤੁਹਾਡੇ ਯਾਦ ਹੋਊਗਾ ਕਿ ਮਾਰਚ ਦੇ ਵਿੱਚ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਜਿਹੜਾ ਕਿ ਕਰਨਲ ਪਰਿਵਾਰ ਦੇ ਨਾਲ ਇਹ ਵਾਕਾ ਵਾਪਰਦਾ ਗਾ। ਉਸ ਤੋਂ ਪਹਿਲਾਂ ਜਦੋਂ ਐਨਕਾਊਂਟਰ ਕੀਤਾ ਜਾਂਦਾ ਉਸ ਨੌਜਵਾਨ ਦਾ, ਇਕਲੌਤਾ ਪੁੱਤ ਹੁੰਦਾ ਮਾਪਿਆਂ ਦਾ, ਕੋਹ ਕੋਹ ਕੇ ਸੱਤ ਗੋਲੀਆਂ ਮਾਰੀਆਂ ਜਾਂਦੀਆਂ, ਜਿਹੜਾ ਕਿ ਝੂਠਾ ਐਨਕਾਊਂਟਰ ਦੱਸਿਆ ਜਾ ਰਿਹਾ। ਇਹ ਵੀ ਦੱਸਿਆ ਜਾ- ਜਾ ਰਿਹਾ ਕਿ ਜਸਪ੍ਰੀਤ ਸਿੰਘ ਦੀ ਜਿਹੜੀ ਬਾਹਾਂ ਖੜੀਆਂ ਕਰਦੇ ਦੀ ਵੀਡੀਓ ਉਹਨਾਂ ਦੇ ਕੋਲ ਮੌਜੂਦ ਆ, ਪਰਿਵਾਰ ਦੇ ਕੋਲ, ਜਿਹੜਾ ਉਹਨਾਂ ਨੇ ਰਿਟ ਪਾਈ ਹੋਈ ਆ ਹਾਈ ਕੋਰਟ ਦੇ ਵਿੱਚ, ਪਟੀਸ਼ਨ ਪਾਈ ਆ, ਉਹ ਵੀ ਜਿਹੜਾ ਸੀਬੀਆਈ ਨੂੰ ਜਿਹੜਾ ਜਲਦੀ ਮਾਰਕ ਹੋ ਜਾਣਾਗਾ, ਕਿਉਂਕਿ ਉਹਦੇ ਵਿੱਚ ਦਰਸਾਇਆ ਗਿਆ ਕਿ ਪਹਿਲਾਂ ਚੱਲ ਮੰਨ ਲੈਂਦੇ ਆ ਕਿ ਉਹਨੇ ਭਾਈ ਗੁਨਾਹ ਕੀਤਾ ਸੀ, ਅਪਰਾਧ ਕੀਤਾ ਸੀ, ਬੱਚਾ ਕਿਡਨੈਪ ਕੀਤਾ ਸੀ, ਉਹਨੂੰ ਸਜ਼ਾ ਕਾਨੂੰਨ ਦੇ ਤਹਿਤ ਮਿਲਣੀ ਚਾਹੀਦੀ ਸੀ। ਪਰ ਉੱਥੇ ਕੀ ਹੋਇਆ ਤੇ ਉਹਨੂੰ ਇਹ ਦੱਸਿਆ ਜਾ ਰਿਹਾ ਕਿ ਆਪਣੀ ਜਿਹੜੀ ਇੱਕ ਪ੍ਰਸਿੱਧੀ ਦੇ ਲੈਣ ਦੇ ਲਈ ਦਸ ਦਸ ਲੱਖ ਰੁਪਈਆ ਲੈਣ ਦੇ ਲਈ, ਸਟਾਰ ਮੋਢਿਆਂ ਤੇ ਲਵਾਉਣ ਦੇ ਲਈ ਪੁਲਿਸ ਵੱਲੋਂ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਉਹ ਬੱਚਾ ਮਾਰ ਦਿੱਤਾ, ਤੇ ਉਹਦੀ ਉੱਗ ਸੁੱਗ ਵੀ ਨਹੀਂ ਨਿਕਲਣੀ ਸੀ ਜੇਕਰ ਉਸੇ ਰਾਤ ਨੂੰ ਪਸਵਿੰਦਰ ਸਿੰਘ ਕਰਨਲ ਤੇ ਅੰਗਦ ਬਾਠ ਉਹਦਾ ਲੜਕਾ ਪੁਲਿਸ ਵੱਲੋਂ ਨਾ ਕੁੱਟਿਆ ਹੁੰਦਾ ਬੁਰੀ ਤਰ੍ਹਾਂ। ਜਦੋਂ ਕਹਿ ਰਿਹਾ ਕਿ ਭਾਈ ਮੈਂ ਫੌਜ ਦਾ ਕਰਨਲ ਆ, ਆ ਚੁੱਕ ਮੇਰਾ ਆ ਜਿਹੜਾ ਆਈ I card. ਇੱਥੋਂ ਤੱਕ ਕਿ ਭੂਸਰੇ ਹੋਏ ਪੁਲਿਸ ਮੁਲਾਜ਼ਮਾਂ ਨੇ, ਹੰਕਾਰ ਸੀ ਕਿਉਂਕਿ ਦਸ ਦਸ ਲੱਖ ਰੁਪਏ ਦਾ ਮੋਢੇ ਤੇ ਸਟਾਰਾਂ ਦਾ, ਕਹਿੰਦੇ ਇਹ I card ਤਾਂ ਤਾਂ ਹੀ ਲਏਗਾ ਜੇ ਤੂੰ ਬਚੇਗਾ। ਐਡਾ ਗਰੂਰ ਸੀ, ਐਡਾ ਹੰਕਾਰ ਸੀ, ਤੇ ਜਿਹੜਾ ਕੁੱਟ-ਕੁੱਟ ਕੇ ਉਹਨੂੰ ਜਿਹੜਾ ਹੱਡ ਬਾਹਾਂ ਬਾਹਾਂ ਜਿਹੜੀਆਂ ਸਿਰ ਪਾੜ ਦਿੱਤੇ ਸੀ, ਉਹ ਤੁਹਾਡੇ ਵਾਕਾ ਸਾਰਾ ਯਾਦ ਆ। ਪਰ ਜਿਹੜਾ ਉਸ ਟਾਈਮ ਦਾ ਜਿਹੜਾ ਹਾਈ ਕੋਰਟ ਦੇ ਵਿੱਚ ਆ ਮਾਮਲਾ ਪੁੱਜਿਆ, ਸਿੱਟ ਬਣੀ ਨਾ ਸਿੱਟ ਨੇ ਕੁਝ ਕੀਤਾ। ਫਿਰ ਆਖਰਕਾਰ ਜਿਹੜਾ ਪਰਿਵਾਰ ਚਾਹੁੰਦਾ ਸੀ ਸੀਬੀਆਈ ਨੂੰ ਮਾਰਕ ਹੋ ਗਿਆ।
ਹੁਣ ਸੀਬੀਆਈ ਦੇ ਵਿੱਚ ਇਹ ਵੱਡਾ ਸਵਾਲ ਖੜਾ ਕਰ ਦਿੱਤਾ ਗਾ ਪੁਲਿਸ ਦੇ ਜਿਹੜਾ ਵੱਡੇ ਨੇ। ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਕ, ਮਿਲੀ ਜਾਣਕਾਰੀ ਅਨੁਸਾਰ ਕਿ ਪੁਲਿਸ ਦੇ ਕਈ ਅਫਸਰਾਂ ਸਮੇਤ ਚਾਰ ਇੰਸਪੈਕਟਰ ਤਾਂ ਉਹਦੇ ਵਿੱਚ ਦੱਸੇ ਜਾ ਰਹੇ ਆ ਕਿ ਰਗੜੇ ਗਏ ਆ, ਉਹਨਾਂ ਨੂੰ ਉਮਰ ਕੈਦ ਤੱਕ ਹੋ ਸਕਦੀ ਆ ਕਿ ਜਸਪ੍ਰੀਤ ਸਿੰਘ ਦਾ ਮਾਮਲਾ ਵੀ ਜਲਦੀ ਆ ਤੇ ਭਾਰੀ ਡਿਸਮਿਸ ਵੀ ਹੋਣਾ, ਉਹਨਾਂ ਦਾ ਬਰਖਾਸਤ ਹੋਣਾ ਲਗਭਗ ਤੈਅ ਆ। ਇਹਦੇ ਵਿੱਚ ਡੀਐਸਪੀ ਦਾ ਨਾਂ ਸਾਹਮਣੇ ਆ ਰਿਹਾ, ਐਸਐਸਪੀ ਦਾ ਆ ਰਿਹਾ ਤੇ ਇਹਨਾਂ ਦੇ ਵਿੱਚ ਚਾਰ ਹੋਰ ਮੁਲਾਜ਼ਮਾਂ, ਯਾਨੀ ਕਿ ਕਰੀਬ ਬਾਰਾਂ ਮੁਲਾਜ਼ਮਾਂ ਦੀ ਜਿਹੜੀ ਸ਼ਮੂਲੀਅਤ ਹੋ ਰਹੀ ਆ। ਇਹਦੇ ਵਿੱਚ ਕਿੰਨਾ ਕਿੰਨਾ ਨੇ ਜਿਹੜਾ ਉਹਨਾਂ ਚਾਰ ਇੰਸਪੈਕਟਰਾਂ ਨੂੰ ਬਚਾਉਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ, ਕਿਹੜੇ ਸਿੱਟ ਦੇ ਅੱਗੇ ਪੇਸ਼ ਨਹੀਂ ਹੋਏ, ਕਿਹਨੇ ਹਾਈ ਕੋਰਟ ਦੀਆਂ ਧੱਜੀਆਂ ਉਡਾਈਆਂ ਪੁਲਿਸ ਜਿਹੜਾ ਕਿ ਕਰੀਬ ਚਾਰ ਪੰਜ ਮਹੀਨੇ ਜਿਹੜਾ ਕੋਈ ਗ੍ਰਿਫਤਾਰ ਨਹੀਂ ਹੋਏ, ਅੱਜ ਵੀ ਡਿਊਟੀਆਂ ਕਰ ਰਹੇ ਆ। ਬੇਸ਼ੱਕ ਵਰਨ ਸ਼ਰਮਾ ਜਿਹੜਾ ਐਸਐਸਪੀ ਪਟਿਆਲੇ ਦਾ ਆਇਆ, ਉਹਨਾਂ ਵੱਲੋਂ ਥੋੜੀ ਮੋਟੀ ਉਹਨਾਂ ਤੇ ਕਾਰਵਾਈ ਕੀਤੀ ਗਈ ਆ, ਨਹੀਂ ਤਾਂ ਜਿਹੜਾ ਪਹਿਲਾਂ ਉਸ ਤਰ੍ਹਾਂ ਹੀ ਫਿਰਦੇ ਸੀ। ਤੇ ਫਿਰ ਇੱਕ ਪਾਸੇ ਉਹਨਾਂ ਦੀ ਜਿਹੜੀ ਪਤਨੀ ਜਸਵਿੰਦਰ ਕੌਰ ਬਾਠ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਹੁਣ ਵੀ ਕਹਿਣਾ ਕਿ ਜੇਕਰ ਉਹ ਬਹਾਦਰ ਪਤਨੀ ਜਸਵਿੰਦਰ ਬਾਠ ਦੀ, ਜਸਵਿੰਦਰ ਕੌਰ ਪਸਵਿੰਦਰ ਸਿੰਘ ਬਾਠ ਦੀ, ਮਾਫ ਕਰਨਾ, ਜਸਵਿੰਦਰ ਕੌਰ ਨੇ ਜੇਕਰ ਇਹ ਮੁੱਦਾ ਨਾ ਚੁੱਕਿਆ ਹੁੰਦਾ, ਜੇਕਰ ਕੋਈ ਹੋਰ ਔਰਤ ਹੁੰਦੀ ਉਹਨਾਂ ਦੀ ਥਾਂ, ਉਹਨਾਂ ਦੀ ਜਗ੍ਹਾ, ਜਾਂ ਆਪਾਂ ਕਹਿ ਲਈਏ ਜਾਂ ਅਨਪੜ੍ਹ ਸਾਡੀਆਂ ਬੀਬੀਆਂ ਹੁੰਦੀਆਂ, ਜਾਂ ਆਪਾਂ ਕਹਿ ਲਈਏ ਕਿ ਉਹ ਇੱਕ ਕਰਨਲ ਦੀ ਪਤਨੀ ਵੀ ਸੀ ਤੇ ਪੜ੍ਹੀ ਲਿਖੀ ਵੀ ਸੀ, ਨੌਲੇਜ ਵੀ ਸੀ, ਤੇ ਉਹਨੇ ਮੁੱਦਾ ਚੁੱਕਿਆ ਤੇ ਉਹਦੇ ਨਾਲ ਹੀ ਪਰਿਵਾਰ ਉਹਦਾ ਗੁਰਤੇਜ ਸਿੰਘ ਢਿੱਲੋਂ, ਤੇ ਜਿਨ੍ਹਾਂ ਨੇ ਕਿ ਜਿਹੜਾ ਇਹ ਮੁੱਦਾ ਸੀਬੀਆਈ ਕੋਲ ਲੈ ਕੇ ਗਏ, ਜਿਹੜਾ ਕਿ ਹੁਣ ਸਾਰਾ ਕੁਝ ਕਲਮਬੰਦ ਕਰ ਲਿਆ ਸੀਬੀਆਈ ਨੇ। ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਆ ਸਖਤ ਤੋਂ ਸਖਤ ਸਜ਼ਾ ਹੋਊਗੀ। ਤੁਹਾਨੂੰ ਇਹ ਵੀ ਪਹਿਲਾਂ ਪਤਾ ਹੋਊਗਾ ਕਿ ਸੀਬੀਆਈ ਵੱਲੋਂ ਜਿਹੜਾ ਲਗਾਤਾਰ ਜਿਹੜਾ ਉੱਨੀ ਸੌ ਬਾਨਵੇਂ ਤਰਾਨਵੇਂ ਦਹਾਕੇ ਦੇ ਵਿੱਚ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰੇ ਸੀ, ਉਹਨਾਂ ਨੂੰ ਜਿਹੜੀ ਕਿ ਉਮਰ ਤੱਕ ਦੀਆਂ ਜਿਹੜੀਆਂ ਸਜ਼ਾ ਹੋ ਰਹੀਆਂ ਨੇ। ਹੁਣ ਇਹਦੇ ਤਹਿਤ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਿਹੜੇ ਕਿਹੜੇ ਐਸਪੀ ਆ, ਕਿਹੜਾ ਡੀਐਸਪੀ ਆ, ਜਾਂ ਉਹ ਚਾਰ ਇੰਸਪੈਕਟਰ ਤਾਂ ਹੈਗੇ ਆ, ਚਾਰ ਹੋਰ ਪੁਲਿਸ ਮੁਲਾਜ਼ਮ ਆ, ਉਹਦੇ ਵਿੱਚ ਇਹ ਵੀ ਦਰਸਾਇਆ ਗਿਆ ਤੇ ਕਿਹੜੇ ਕਿਹੜੇ ਉਹਦੇ ਪਿੱਛੇ ਲੀਡਰ ਸੀ, ਕਿੰਨਾ ਲੀਡਰਾਂ ਦਾ ਹੱਥ ਸੀ ਜਿਹੜਾ ਉਹ ਵੀ ਸ਼ਿਕੰਜੇ ਦੇ ਵਿੱਚ ਆ ਸਕਦੇ ਆ, ਉਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਆ ਜਿਹੜੀ ਹੋ ਰਹੀ ਆ। ਨਾਲ ਹੀ ਮਾਮਲਾ ਜਿਹੜਾ ਜਸਪ੍ਰੀਤ ਸਿੰਘ ਦਾ ਜੁੜਿਆ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਪੁਲਿਸ ਵੱਲੋਂ ਝੂਠੇ ਪੁਲਿਸ ਐਨਕਾਊਂਟਰ ਕਰਕੇ ਮਾਰੇ ਸੀ ਨੌਜਵਾਨ, ਸੇਮ ਉਹੀ ਕਹਾਣੀ ਆ। ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਪੁਲਿਸ ਦਾ ਜਿਹੜਾ ਬਚਣਾ ਜਿਹੜਾ ਮੁਸ਼ਕਲ ਆ, ਕਿ ਉਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਕਮੈਂਟ ਕਰਕੇ ਵੀ ਜ਼ਰੂਰ ਰਾਏ ਦਿਓ, ਇਹਨਾਂ ਹੰਕਾਰੇ ਭੂਤਰੇ ਪੁਲਿਸ ਅਫਸਰਾਂ ਨੂੰ ਕਿਹੜੀ ਸਜ਼ਾ ਦੇ ਹੱਕਦਾਰ ਨੇ, ਜਿਨ੍ਹਾਂ ਨੇ ਇੱਕ ਫੌਜ ਦਾ ਕਰਨਲ ਕੁੱਟਿਆ। ਫੌਜ ਦਾ ਚਾਹੇ ਕੋਈ ਵੀ ਜਵਾਨ ਆ ਜਿਹੜਾ ਕਿ ਇਹਨਾਂ ਦੇ ਨਾਲੋਂ ਘੱਟ ਤਨਖਾਹ ਹੁੰਦੀ ਆ। ਜਿਹੜਾ ਦੇਸ਼ ਦੀ ਰਾਖੀ ਕਰਦਾ, ਦਿਨ ਰਾਤ ਸੌਂਦਾ ਨਹੀਂ, ਕਿ ਪਤਾ ਕਿ ਭਾਈ ਇੱਧਰ ਵੀ ਗੋਲੀ ਆਉਣੀ ਆ ਕਿ ਇੱਧਰ ਵੀ ਗੋਲੀ ਆਉਣੀ ਆ, ਤੇ ਉਹ ਜਿਹੜਾ ਦੇਸ਼ ਦੀ ਰਾਖੀ ਕਰਦਾ। ਤੇ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਪਿਛਲੇ ਮਹੀਨੇ ਕਈ ਜਿਹੜਾ ਫੌਜ ਦੇ ਜਿਹੜਾ ਨੌਜਵਾਨ ਸੀ, ਉਹਨਾਂ ਦੇ ਉੱਤੇ ਤਸ਼ੱਦਦ ਵੀ ਕੀਤਾ ਪੰਜਾਬ ਪੁਲਿਸ ਨੇ। ਤੇ ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਤੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਗਈ, ਉਹ ਲਗਭਗ ਤੈਅ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।